ਜੋ ਕਿ ਤੁਹਾਡੀ ਕਿਡਨੀ ਨੂੰ ਖਰਾਬ ਕਰ ਸਕਦੀਆਂ ਨੇ, ਤਾਂ ਉਹਨਾਂ ਤੋਂ ਤੁਹਾਨੂੰ ਕਿਵੇਂ ਪਰਹੇਜ਼ ਕਰਨਾ ਚਾਹੀਦਾ ਹੈ ਤੇ ਉਹ ਕਿਹੜੀਆਂ Drinks ਨੇ ਜੋ ਕਿ ਤੁਹਾਨੂੰ ਨਹੀਂ ਪੀਣੀਆਂ ਚਾਹੀਦੀਆਂ। ਦਰਅਸਲ ਜੋ ਕਿ ਤੁਹਾਨੂੰ ਦੱਸ ਦਈਏ ਕਿ ਖਾਣ ਪੀਣ ਦੇ ਮਾਮਲੇ ਦੇ ਵਿੱਚ ਵਿਅਕਤੀ ਨੂੰ ਕੁਝ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇੱਕ ਖੋਜ ਦਰਸਾਉਂਦੀ ਹੈ ਕਿ ਬਹੁਤ ਜ਼ਿਆਦਾ ਕੋਲਾ ਪੀਣ ਦੇ ਨਾਲ ਪਿਸ਼ਾਬ ਦੀ ਰਸਾਇਣਕ ਬਣਤਰ ਬਦਲ ਜਾਂਦੀ ਹੈ ਅਤੇ ਪੱਥਰੀ ਬਣਨ ਦਾ ਖਤਰਾ ਵੱਧ ਜਾਂਦਾ ਹੈ। ਇਸ ਦੇ ਲਈ ਕਾਲੇ ਸੋਡੇ ਨੂੰ ਘਟਾਉਣਾ ਜਾਂ ਫਿਰ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਛੱਡ ਦੇਣਾ ਲੰਬੇ ਸਮੇਂ ਲਈ ਤੁਹਾਡੇ ਗੁਰਦਿਆਂ ਦੀ ਰੱਖਿਆ ਕਰ ਸਕਦਾ ਹੈ। ਪਾਣੀ ਅਤੇ ਹਾਈਡਰੇਸ਼ਨ ਇੱਥੇ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਇੱਕ ਬਿਹਤਰ ਵਿਕਲਪ ਤੌਰ ਦੇ ਉੱਤੇ ਨਿੰਬੂ ਜਾਂ ਫਿਰ ਦੱਸ ਦਈਏ ਕਿ ਸਪਾਰਕਲਿੰਗ ਵਾਟਰ ਦੀ ਸਲਾਹ ਦਿੱਤੀ ਜਾਂਦੀ ਹੈ। ਇਹ ਨਾਲ ਫਿਜ਼ ਵੀ ਮਿਲਦਾ ਹੈਗਾ ਤੇ ਮਿਨਰਲ ਬੈਲੈਂਸ ਜਾਂ ਫਿਰ ਜ਼ਿਆਦਾ ਚੀਨੀ ਵਰਗੀਆਂ ਪਰੇਸ਼ਾਨੀਆਂ ਤੋਂ ਜੋ ਕਿ ਬਚਿਆ ਜਾ ਸਕਦਾ ਹੈ। ਤਾਂ ਐਨਰਜੀ Drinks ਦੇ ਵਿੱਚ ਕੈਫੀਨ, ਖੰਡ ਅਤੇ ਦੱਸ ਦਈਏ ਕਿ ਸਟਿਮੂਲੇਟਰਸ ਇੰਨੀ ਮਾਤਰਾ ਦੇ ਵਿੱਚ ਹੁੰਦੇ ਹਨ ਜੋ ਕਿ ਗੁਰਦਿਆਂ ਦੇ ਉੱਤੇ ਕਾਫੀ ਦਬਾਅ ਪਾਉਂਦੇ ਨੇ।